ਪਵਨ ਸ਼ਰਮਾ, ਝੂਲਨਾ ਮਹਿਲ। ਸਾਡੇ ਅ, ਅਠਾਈ ਦਿਨ ਪਹਿਲੇ ਸਾਡੇ ਮੁਹੱਲੇ 'ਚ ਜਿਹੜੀ ਆ ਚੋਰੀ ਹੋਈ ਸੀ ਔਰ ਬੜੀ ਪ੍ਰ- ਮਤਲਬ ਮਾੜੀ ਗੱਲ ਆ ਵੀ ਪ੍ਰਸ਼ਾਸਨ ਅਠਾਈ ਦਿਨ ਤੋਂ ਚੁੱਪਚਾਪ ਕਰਕੇ ਬੈਠਾ। ਕੋਈ ਇੱਥੇ ਅ, ਉਹਨਾਂ ਨੇ ਨ- ਆਪਣੀ ਜਿਹੜੀ ਆ ਨਾ ਤੇ ਕੋਈ ਪ੍ਰੋਪਰ ਅਜੇ ਤੱਕ ਕਲੂ ਲੱਭਿਆ, ਨਾ ਕੋਈ ਬੰਦਾ ਫੜੋਇਆ ਸਾਨੂੰ, ਤੇ ਜਿਨ੍ਹਾਂ ਦਾ ਅ, ਮਤਲਬ ਨੁਕਸਾਨ ਹੋਇਆ ਉਹ ਹਜੇ ਤੱਕ ਪਰੇਸ਼ਾਨ ਨੇ। ਇਸ ਕਰਕੇ ਅਸੀਂ ਤੇ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਇਹਨਾਂ ਨੂੰ ਇਨਸਾਫ ਮਿਲੇ, ਜੋ ਜਿਹੜਾ ਵੀ ਕੋਈ ਬੰਦਾ ਅ, ਵਾ- ਵਾਸਤਵਿਕ ਚ ਹੈਗਾ ਵਾ, ਉਹਨੂੰ ਫੜ ਕੇ ਉਹਨੂੰ ਪ੍ਰਸ਼ਾਸਨ ਜਿਹੜਾ ਸਾਹਮਣੇ ਨਜ਼ਰਾਂ 'ਚ ਲਿਆਏ, ਤਾਂ ਕਿ ਪਤਾ ਲੱਗੇ ਵੀ ਉਹ ਇਹਨਾਂ ਨੂੰ ਵੀ ਇਨਸਾਫ ਮਿਲੇ ਤੇ ਮਹੱਲੇ ਨੂੰ ਵੀ, ਸ਼ਹਿਰ ਨੂੰ ਵੀ ਪਤਾ ਲੱਗੇ ਕਿ ਪ੍ਰਸ਼ਾਸਨ ਨੇ ਕੋਈ ਕੰਮ ਕੀਤਾ। ਅਠਾਈ ਦਿਨ ਹੋ ਗਏ, ਕਰੀਬ ਕਰੀਬ ਡੇਢ ਕਰੋੜ, ਅਜੇ ਤੱਕ ਤਾਂ ਕੋਈ ਖਾਸ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਇੱਕ ਤਰੀਕ ਨੂੰ ਮੇਰੇ ਘਰ ਚੋਰੀ ਹੋਈ ਸੀ ਤੇ ਝੂਲਨਾ ਮਹਿਲ, ਤੇ ਅੱਜ ਤਕਰੀਬਨ ਅਠਾਈ ਦਿਨ ਹੋ ਗਏ ਆ ਤੇ ਕੋਈ ਉਹ ਮਤਲਬ ਟਰੇਸ ਨਹੀਂ ਹੋਏ, ਬੰਦੇ ਨਹੀਂ ਪਤਾ ਲੱਗੇ ਹਾਲੇ ਤੱਕ, ਚੋਰੀ ਟਰੇਸ ਨਹੀਂ ਹੋਈ। ਤਕਰੀਬਨ ਸਾਢੇ ਕੁ ਨੌ ਸੌ ਗ੍ਰਾਮ ਸੋਨਾ ਸੀ, ਮਤਲਬ ਡੇਢ ਕੁ ਕਰੋੜ ਦੀ ਕੈਸ਼ ਵੀ ਸੀ ਜੀ, ਸਾਢੇ ਚਾਰ ਲੱਖ ਰੁਪਈਆ। ਪ੍ਰਸ਼ਾਸਨ ਦਾ ਕਹਿੰਦੇ ਅਸੀਂ ਲੱਗੇ ਦੇ ਆ, ਪਰ ਚਲੋ ਅਠਾਈ ਦਿਨ ਹੋ ਗਏ ਆ ਜੀ, ਕੋਈ ਹਾਲੇ ਤੱਕ ਕੁਝ ਨਹੀਂ ਪਤਾ ਲੱਗਾ। ਦੇਖੋ ਆਹ ਬੱਚੇ ਜੀ ਨਾਲ ਛੋਟੇ ਛੋਟੇ, ਮਤਲਬ ਮੈਂ ਜੀ ਦੁਕਾਨ ਰੈਨੋਵੇਸ਼ਨ ਤੇ ਲਾਈ ਦੀ ਆ, ਤਕਰੀਬਨ ਸਾਰੇ ਸ਼ਹਿਰ ਨੂੰ ਹੀ ਪਤਾ। ਮੇਰੀ ਤੇ ਜ਼ਿੰਦਗੀ ਜਿਹੜੀ ਆ ਬਿਲਕੁਲ ਬਦਲ ਗਈ ਹੈ ਜੀ। ਮੈਂ ਸੋਚਿਆ ਸੀ ਕਿ ਚੌਦਾਂ ਪੰਦਰਾਂ ਤਰੀਕ ਨੂੰ ਮਹੂਰਤ ਕਰਨਾ ਸੀ ਦੁਕਾਨ ਦਾ, ਮੇਰੀ ਤੇ ਲਾਈਫ ਜਿਹੜੀ ਬਿਲਕੁਲ ਪਲਟੀ ਮਾਰ। ਨਹੀਂ ਨਹੀਂ ਜੀ, ਮੇਰੀ ਗੱਲ ਨਹੀਂ ਸਮਝੇ, ਮੈਂ ਦੇਣਾ ਕਿਸੇ ਦਾ ਨਹੀਂ ਕੋਈ। ਹਾਂ, ਸਾਰਾ ਜੋ ਗਿਆ ਮੇਰਾ ਗਿਆ, ਮਤਲਬ ਕੋਈ ਦੇਣਦਾਰੀ, ਕੋਈ ਮੇਰੀ ਇੰਸ਼ੋਰੈਂਸ ਨਹੀਂ ਹੈਗੀ, ਕੋਈ ਮੇਰੀ ਦੇਣਦਾਰੀ ਨਹੀਂ ਹੈਗੀ। ਜੇ ਮੈਂ ਕਿਸੇ ਦੇ ਥੋੜੇ ਬਹੁਤੇ ਦੇਣੇ ਤੇ ਉਹਨੇ ਵਪਾਰ ਦੇ ਵਿੱਚ ਮੈਂ ਲੈਣੇ ਆ, ਬਸ ਜੋ ਗਿਆ ਮੇਰੇ ਆ ਬੱਚਿਆਂ ਦਾ ਤੇ ਮੇਰਾ ਗਿਆ ਜੀ। ਦੇਖੋ ਐਕਸ਼ਨ, ਮੈਂ ਛੋਟੀ ਜੀ ਮੇਰੀ ਫੈਮਿਲੀ ਆ, ਨਾ ਮੈਂ ਪੁਲਿਸ ਦੇ ਅਗੇਂਸਟ ਆ ਜਾਣਾ ਤੇ ਨਾ ਹੀ ਮੈਂ ਸਰਕਾਰ ਦੇ ਅਗੇਂਸਟ ਜਾਣਾ, ਕਿਉਂਕਿ ਆ ਦੇਖੋ ਮੇਰੇ ਛੋਟੇ ਛੋਟੇ ਬੱਚੇ ਨੇ। ਮੈਂ ਸਿਰਫ ਇਹੀ ਚਾਹੁੰਦਾ, ਹੱਥ ਜੋੜ ਕੇ ਮੇਰੀ ਇੱਕ ਬੇਨਤੀ ਆ ਕਿ ਮੇਰੀ ਚੋ- ਜਿਹੜਾ ਚੋਰ ਆ ਟਰੇਸ ਕੀਤਾ ਜਾਏ, ਮੇਰੀ ਬਸ ਹੈਲਪ ਕੀਤੀ ਜਾਏ। ਮੈਂ ਕਿਸੇ ਦੇ ਅਗੇਂਸਟ ਨਹੀਂ ਕੁਝ ਵੀ, ਸਿਰਫ ਮੇਰੀ ਬੇਨਤੀ ਆ ਪੁਲਿਸ ਨੂੰ ਵੀ ਸਰਕਾਰ ਨੂੰ ਵੀ ਕਿ ਆ ਚੋਰੀ ਹੱਲ ਕੀਤੀ ਜਾਏ। ਨਹੀਂ, ਹਲੇ ਮਿਲਿਆ ਨਹੀਂ ਜੀ ਐਸਐਸਪੀ ਸਾਹਿਬ ਨੂੰ। ਨਹੀਂ ਸਾਰੇ ਦੇਖੋ ਜੀ ਮੇਰਾ ਪਰਿਵਾਰ ਆ, ਜਿੰਨਾ ਮਹੱਲਾ ਨਾ, ਦੇਖੋ ਚੋਰ ਕੋਈ ਨਾ ਕੋਈ ਮਤਲਬ ਲਾਗੇ ਛਾਗੇ ਦਾ, ਪਰ ਜਿਹੜਾ ਮਹੱਲਾ ਸਾਰਾ ਮੇਰਾ ਪਰਿਵਾਰ ਆ, ਮਤਲਬ ਇੱਕ ਆਵਾਜ਼ ਤੇ ਮੇਰੇ ਨਾਲ ਸ਼ੁਰੂ ਤੋਂ ਹੀ ਸਾਡਾ ਪਰਿਵਾਰ ਆ, ਇਸ ਮੇਰੇ ਨਾਲ ਨੇ ਸਾਰੇ।
ਜੀ, ਮੇਰਾ ਨਾਮ ਪ੍ਰੀਤੀ ਹੈ, ਅਸੀਂ ਝੂਲਨਾ ਮਹਿਲ ਦੇ ਰਹਿਣ ਵਾਲੇ ਹਾਂ। ਇੱਕ ਤਰੀਕ ਸਾਡੇ ਘਰ ਚੋਰੀ ਹੋਈ ਹੈ ਤੇ ਹਜੇ ਤੱਕ ਅਠਾਈ ਦਿਨ ਹੋ ਗਏ, ਉਹਦਾ ਕੁਝ ਪਤਾ ਨਹੀਂ ਲੱਗਾ ਹੈਗਾ। ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਇਹ ਸਾਡੀ ਛੋਟੀ ਜੀ ਫੈਮਿਲੀ ਹੈਗੀ ਆ, ਅਸੀਂ ਅੱਗੇ ਕਿੱਦਾਂ ਆਪਣਾ ਪਰਿਵਾਰ ਚਲਾਉਣਾ ਹੈਗਾ ਹੈ। ਪ੍ਰਸ਼ਾਸਨ ਕੋਈ ਜਲਦੀ ਤੋਂ ਜਲਦੀ ਇਹਦਾ ਸਾਨੂੰ ਸੋਲਿਊਸ਼ਨ ਕਰਕੇ ਦੇਵੇ, ਸਾਡੀ ਤੇ ਇਹੀ ਮੰਗ ਹੈਗੀ ਜੇ। ਇਹ ਘੱਟ ਤੋਂ ਘੱਟ ਡੇਢ ਕਰੋੜ ਦਾ ਹੋਇਆ ਜੇ ਨੁਕਸਾਨ। ਉਹਨਾਂ ਨੇ ਤੇ ਹਜੇ ਸਾਨੂੰ ਕੁਝ ਨਹੀਂ, ਬਸ ਕਹਿੰਦੇ ਕਰਦੇ ਪਏ ਆ, ਇਹੀ ਹੈ ਹਜੇ ਤੱਕ ਜਵਾਬ ਸਾਨੂੰ ਮਿਲਿਆ ਜੇ। ਹਾਂਜੀ ਹਾਂਜੀ ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ ਨਹੀਂ।
ਧਰਨਾ ਅਸੀਂ ਛੋਟੀ ਜਿਹੀ
ਅਸੀਂ ਕਿਸੇ ਨਾਲ ਦੇਖੋ ਦੁਸ਼ਮਣੀ ਨਹੀਂ ਪਾਉਣਾ ਚਾਹੁੰਦੇ ਹੈਗੇ। ਅਸੀਂ ਤੇ ਚਾਰ ਜਾਣੇ ਤੇ ਅਸੀਂ ਫੈਮਿਲੀ 'ਚ ਹੈਗੇ ਆ, ਅਸੀਂ ਕਿਸੇ ਨਾਲ ਦੁਸ਼ਮਣੀ ਨਹੀਂ ਪਾ ਸਕਦੇ।
ਛੋਟੀ ਜਿਹੀ ਸਾਡੀ ਫੈਮਿਲੀ ਹੈ ਤੇ ਅਸੀਂ
ਬਸ ਸਾਡੀ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਮਿਲੇ, ਸਾਡੀ ਹੋਰ ਕੋਈ ਮੰਗ ਨਹੀਂ ਹੈਗੀ।